ਬਾਬਾ ਜੀ, ਇਹ ਲਗਨ ਕਿਵੇਂ ਲੱਗੀ?
ਦੇਖੋ ਮਹਾਂਪੁਰਸ਼ੋ, ਅਸੀਂ ਜਨਮ ਤੋਂ ਗਊਆਂ ਦੀ ਸੇਵਾ ਕਰਦੇ ਹਾਂ। ਗਊਆਂ ਨੂੰ ਹਰਾ ਚਾਰਾ, ਬਜਰੰਗ ਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਇਨਸਾਨ ਦੇ ਵਿੱਚ ਜਾਨ ਨਹੀਂ ਹੈਗੀ ਜਾਂ ਕਿਸੇ ਵੀ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੁੰਦਾ, ਪਰਿਵਾਰ ਦੇ ਵਿੱਚ ਖੁਸ਼ੀਆਂ ਪ੍ਰਾਪਤ ਨਹੀਂ ਹੁੰਦੀਆਂ। ਅਸੀਂ ਵੀਰ ਮੇਰੇ ਇੱਕੋ ਹੀ ਗੱਲ ਕਹਾਂਗੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਵੀ ਦੇਖੋ, ਸਿੱਖ ਸਮਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਦੀ ਕੋਈ ਵੱਡੀ ਸ਼ਕਤੀ ਨਹੀਂ ਹੈਗੀ, ਗਊ ਤੋਂ ਵੱਡੀ ਸੇਵਾ ਨਹੀਂ ਹੈਗੀ। ਵੱਡੇ ਤੋਂ ਵੱਡਾ ਨਸ਼ਾ, ਛੋਟੇ ਤੋਂ ਛੋਟਾ ਨਸ਼ਾ, ਜਿੰਨਾ ਮਰਜ਼ੀ ਭਿਆਨਕ ਨਸ਼ਾ ਹੈ, ਚਾਹੇ ਬੰਦਾ 20 ਵਾਰ ਸੈਂਟਰ ਕੱਟ ਕੇ ਆ ਚੁੱਕਿਆ ਹੈ, ਚਾਹੇ ਡਾਕਟਰਾਂ ਨੇ ਕਹਿਤਾ ਵੀ ਤੇਰਾ 22 ਲੱਖ ਰੁਪਇਆ ਲੱਗੂ, ਤੇਰਾ ਹਾਰਟ ਵੀਕ ਹੈ, ਜਾਂ ਡਾਕਟਰਾਂ ਨੇ ਕਹਿਤਾ ਵੀ ਤੇਰੇ ਗੋਡਿਆਂ ਦੇ ਗਲੀਸ ਕੰਮ ਕਰਨੋਂ ਹਟ ਗਿਆ, ਗਲੀਸ ਮੁੱਕ ਗਿਆ ਗੋਡਿਆਂ 'ਚ, ਉਹ ਆ ਕੇ ਉਰੇ ਗਊਆਂ ਦੀ ਸੇਵਾ ਕਰੇ, ਗਊਆਂ ਨੂੰ ਆਟਾ ਦਾਣਾ ਚਾਹੇ ਸਰਦਾ ਮੁਤਾਬਕ ਇੱਕ ਮੁੱਠੀ ਲੈ ਕੇ ਆਵੇ, ਗੁਰੂ ਘਰ ਮੱਥਾ ਟੇਕ ਕੇ ਆਵੇ, ਉਹਦੇ ਗੁਰੂ ਮਹਾਰਾਜ ਦੀ ਇਹੀ ਜਿਹਾ ਰੰਗ ਚੜ੍ਹਦਾ ਬਾਈ ਜੀ। ਗੁਰੂ ਮਹਾਰਾਜ ਦਾ ਚਾੜ੍ਹਿਆ ਵਾ ਰੰਗ ਕਦੇ ਜ਼ਿੰਦਗੀ 'ਚ ਫਿਰ ਉਹ ਉਤਰਦਾ ਨਹੀਂ। ਕੋਈ ਵਰਲਡ ਦੇ ਵਿੱਚ ਕਿਸੇ ਵੀ ਦੇਸ਼ 'ਚ ਬੈਠਾ ਹੈ, ਪੰਜਾਬ 'ਚ ਹੈ, ਪੂਰੇ ਵਰਲਡ 'ਚ ਹੈ, ਉਹ ਆਪਦੇ ਫੋਨ 'ਤੇ ਆ ਕੇ ਅਰਦਾਸ ਕਰਵਾ ਸਕਦੇ ਨੇ, ਆਪਦੇ ਪਰਿਵਾਰ ਦੀ ਸੁੱਖ ਸ਼ਾਂਤੀ ਦੀਆਂ ਜਿਹੜਾ ਹੈਗਾ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਵਾ ਸਕਦੇ ਨੇ। ਜਿਹੜਾ ਵੀ ਉਹ ਮੰਦਰ ਮਸਜਿਦ ਜਿੱਥੇ ਵੀ ਜਾਂਦੇ ਨੇ, ਜਿਹੜੇ ਵੀ ਅਕਾਲ ਪੁਰਖ ਨੂੰ ਇਨਸਾਨ ਮੰਨਦਾ ਹੈ, ਉਹਦੇ ਤਾਬੇ 'ਤੇ ਜਾ ਕੇ ਅਰਦਾਸ ਬੇਨਤੀ ਕਰਕੇ ਸਾਤੋਂ ਦਵਾਈ ਲੈ ਕੇ ਜਾਓ। ਐਸੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ ਬਾਈ ਜੀ ਵੀ ਜਿਹੜੇ ਇਨਸਾਨ ਕਹਿੰਦੇ ਤੇ ਵੀ ਸਾਤੋਂ ਡਾਕਟਰ ਨੇ ਲੱਖ ਰੁਪਇਆ ਮੰਗ ਲਿਆ ਸੀ, ਸਾਤੋਂ 2 ਲੱਖ ਰੁਪਇਆ ਮੰਗ ਲਿਆ ਸੀ, ਸਾਤੋਂ 5 ਲੱਖ ਰੁਪਇਆ ਮੰਗ ਲਿਆ ਸੀ, ਉਹ ਬਿਨਾਂ ਪੈਸੇ ਤੋਂ ਠੀਕ ਹੁੰਦੇ ਨੇ ਜੀ।
ਅਨੇਕਾਂ ਹੀ ਜਿਹੜੇ ਚਿੱਟੇ ਘਰਾਂ ਦੇ ਘਰ ਖਰਾਬ ਹੋਏ ਪਏ ਸੀ, ਮੈਡੀਕਲ ਨਸ਼ੇ ਨਾਲ, ਸ਼ਰਾਬ ਨਾਲ, ਜਿਹੜੇ ਖਾਂਦੇ ਸੀਗੇ ਦਿਨ ਰਾਤ, ਮਾਵਾਂ ਤੜਫਦੀਆਂ ਨੇ, ਜਿਹੜੇ ਮਰ ਗਏ ਕੁਛ, ਜਿਹਨਾਂ ਨੂੰ ਹੁਣ ਬਾਬਾ ਜੀ ਨੇ ਦਵਾਈ ਦਿੱਤੀ ਆ। ਮੈਂ ਘੱਟੋ ਘੱਟ ਬਾਹਲਾ ਨਹੀਂ ਤੇ 100 200 200 ਬੱਚਾ ਜਿਹੜਾ ਇੱਥੋਂ ਦਵਾਈ ਦਵਾਈ ਆ ਅਸੀਂ, ਉਹ ਜਿਹੜੇ ਸਾਰੇ ਹੁਣ ਅੱਜ ਸੁੱਖ ਦੀ ਨੀਂਦ ਸੌਂਦੇ ਨੇ।
ਬਾਬਾ ਜੀ ਫਿਰ ਉਹ ਦਵਾਈ ਦੇ ਕੋਈ ਪੈਸੇ ਲੈਂਦੇ ਨੇ?
ਬਾਬਾ ਜੀ ਜਿਹੜੀ ਦਵਾਈ ਦਿੰਦੇ ਨੇ, ਬਣਾਉਂਦੇ ਨੇ, ਉਹਦੀ ਕੋਈ ਪੈਸੇ ਨਹੀਂ, ਕੋਈ ਫੀਸ ਨਹੀਂ ਜੀ। ਜਿਹੜੀ ਸ਼ਰਾਬ ਜਾਂ ਚਿੱਟਾ ਛੱਡਣ ਦੀ ਦਵਾਈ ਆ, ਜਿਹੜੀ ਦਵਾਈ ਬਾਬਾ ਜੀ ਭਸਮਾ ਮਾਰ ਕੇ ਅਗਲਾ ਦਵਾਈ ਬਾਹਰੋਂ ਲੈ ਕੇ ਆਉਂਦੇ ਨੇ, ਉਹੀ ਪੈਸੇ ਅਗਲੇ ਦੇ ਲੱਗਦੇ ਨੇ। ਬਾਬਾ ਜੀ ਅੱਗ ਤੇ ਮਾਰ ਕੇ ਉਹ ਦਵਾਈਆਂ ਤਿਆਰ ਕਰਕੇ ਦੇ ਦਿੰਦੇ।
ਤੁਸੀਂ ਪਹਿਲਾਂ ਆਪਣੇ ਜੀਵਨ ਤੇ ਤੇ ਹੁਣ ਤੇ ਵਿੱਚ ਕੀ ਫਰਕ ਅੰਤਰ?
ਬਸ ਜੀ, ਬਾਬਾ ਜੀ ਦੀ ਕਿਰਪਾ ਹੈ, ਇਹਨਾਂ ਦੇ ਇੰਨੇ ਸੁਭਾਅ ਕੋਮਲ ਹੈ ਬਾਬਾ ਜੀ ਦਾ। ਬਾਬਾ ਜੀ ਦੇ ਨਾਲ ਜੁੜ ਕੇ ਅਸੀਂ ਤਾਂ ਬਾਗੋ ਬਾਗ ਹੋ ਗਏ ਜੀ।
ਇਹ ਗਊ ਮਾਤਾ ਨੇ ਜਿੰਨੀਆਂ ਪਰਿਵਾਰ 'ਚ ਸਾਡੇ ਖੁਸ਼ੀਆਂ ਦਿੱਤੀਆਂ ਨੇ ਇਹ ਗਊ ਮਾਤਾ ਨੇ, ਮੈਂ ਕਹਿੰਦਾ ਜਿਹੜਾ ਵੀ ਇਨਸਾਨ ਇਸ ਦੀ ਸੇਵਾ ਕਰੂਗਾ ਉਹ ਇਦੋਂ ਤਨ ਮਨ ਧਨ ਦੀਆਂ ਖੁਸ਼ੀਆਂ ਪ੍ਰਾਪਤ ਕਰੂਗਾ।
ਇੱਕ ਪਾਸੇ ਤੁਸੀਂ ਨਸ਼ਾ ਛਡਾਉਂਦੇ ਹੋ, ਦੂਜੇ ਪਾਸੇ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਘਰ ਢਾਉਣ ਲੱਗੀ ਹੋਈ ਆ ਜਿਹੜੇ ਕਿ ਨਸ਼ੇ ਦੇ ਸੁਦਾਗਰ ਸੀ।
ਦੇਖੋ ਬਾਈ ਜੀ, ਅਸੀਂ ਨਾ ਕਾਂਗਰਸੀ ਹਾਂ, ਨਾ ਅਸੀਂ ਅਕਾਲੀ ਹਾਂ, ਨਾ ਅਸੀਂ ਆਮ ਆਦਮੀ ਵਾਲੇ ਹਾਂ, ਨਾ ਹੀ ਅਸੀਂ ਇਹਨਾਂ ਨੂੰ ਕੁਝ ਲੈਣਾ। ਪਰ ਮੈਂ ਉਹ ਬੰਦੇ ਨੂੰ ਸਲੂਟ ਕਰਦਾ ਵੀ ਮੈਂ ਕਹਿੰਦਾ ਇਹੋ ਜਿਹੇ ਮੁੱਖ ਮੰਤਰੀ ਦਾ ਰਾਜ ਰਹਿ ਜੇ ਮੂਹਰਲੇ ਮੂਹਰਲੇ ਆਉਣ ਵਾਲੇ ਸਮੇਂ 'ਚ ਤਾਂ ਇਹ ਨਸ਼ੇ ਦਾ ਨਰਕ ਕਰ ਦੂਗਾ ਜੀ। ਮੈਂ ਪਰ ਇਹ ਮੁੰਡੇ ਨੂੰ ਦਿਲੋਂ ਸਲੂਟ ਕਰਦਾ, ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨੂੰ, ਜਿਹਨੇ ਮਾਵਾਂ ਦੇ ਪੁੱਤ ਬਚਾਉਣੇ ਸ਼ੁਰੂ ਕਰਤੇ। ਨਹੀਂ ਅੱਜ ਤੱਕ ਜਿਹੜਾ ਵੀ ਉਰੇ ਪੰਜਾਬ ਦੇ ਵਿੱਚ ਆਇਆ ਉਹਨਾਂ ਨੇ ਮਾਵਾਂ ਦੇ ਪੁੱਤਾਂ ਦੇ ਸਿਰ ਹੀ ਸੇਕੇ ਨੇ। ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਮਾਵਾਂ ਦੇ ਪੁੱਤ ਨੇ ਬਚਾਉਣੇ ਸ਼ੁਰੂ ਕਰਤੇ। ਅਸੀਂ ਕਹਿੰਦੇ ਹਾਂ ਜਿਹੜੀ ਸਾਡੀ ਉਮਰ ਹੈ ਉਹ ਵੀ ਇਸ ਮੁੱਖ ਮੰਤਰੀ ਨੂੰ ਲੱਗੇ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂ ਵਾਲਾ। ਅਸੀਂ ਖੜ੍ਹੇ ਹਾਂ ਸੰਗਰੂਰ ਦੇ ਉਸ ਸੋਹੀਆਂ ਬੀੜ ਦੇ ਵਿੱਚ, ਜਿੱਥੇ ਇੱਕ ਵਾਰ ਇਸ ਬੀੜ ਦੀ ਚਰਚਾ ਵਿਧਾਨ ਸਭਾ ਦੇ ਵਿੱਚ ਵੀ ਹੋਈ ਸੀ, ਕਿਉਂਕਿ ਇਸ ਬੀੜ ਦੇ ਵਿੱਚ ਲੱਖਾਂ ਹੀ ਜਾਨਵਰ, ਜੇ ਕਹਿ ਦਈਏ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ। ਜਦੋਂ ਅਸੀਂ ਆਇਆ ਉਰੇ ਤਾਂ ਦੇਖਿਆ ਉਰੇ ਬਾਬਾ ਜੀ ਸੇਵਾ ਕਰ ਰਹੇ ਸੀ, ਨਾਲ ਸੰਗਤ ਵੀ ਜੁੜੀ ਹੋਈ ਹੈ ਭਾਰੀ ਮਾਤਰਾ ਵਿੱਚ। ਇੱਕ ਟਰੈਕਟਰ ਜਵੀ ਦਾ ਜੌਆਂ ਦਾ ਭਰ ਕੇ ਆਇਆ ਤੇ ਰੋਟੀਆਂ, ਜੇ ਕਹਿ ਦਈਏ ਉਹ ਚੀਜ਼ ਕਿਹੜੀ ਆ ਜਿਹੜੀ ਬਾਬਾ ਜੀ ਉਰੇ ਨਹੀਂ ਲੈ ਕੇ ਆਉਂਦੇ। ਬਾਬਾ ਜੀ, ਪਹਿਲਾਂ ਤਾਂ ਸਾਡੇ ਚੈਨਲ ਤੇ ਸਵਾਗਤ ਹੈ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬਾਈ ਜੀ ਸਾਰੇ ਦੇਸ਼ ਵਾਸੀਆਂ ਨੂੰ, ਪੂਰੇ ਵਰਲਡ ਨੂੰ ਜੀ ਆਇਆਂ ਕਹਿੰਦੇ ਆ, ਜਿਹੜੇ ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਸਾਡੀ ਪੁਕਾਰ ਹੈ ਜਿਹੜੀ ਪਹੁੰਚਾਓਗੇ।
ਬਾਬਾ ਜੀ, ਇਹ ਲਗਨ ਕਿਵੇਂ ਲੱਗੀ?
ਦੇਖੋ ਮਹਾਂਪੁਰਸ਼ੋ, ਅਸੀਂ ਜਨਮ ਤੋਂ ਗਊਆਂ ਦੀ ਸੇਵਾ ਕਰਦੇ ਹਾਂ।
ਗਊਆਂ ਨੂੰ ਹਰਾ ਚਾਰਾ, ਬਜਰੰਗ ਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਜਿਹੜਾ ਵੀ ਇਨਸਾਨ ਕੋਈ ਕਿਸੇ ਕਿਸਮ ਦਾ ਕੋਈ ਨਸ਼ਾ ਕਰਦਾ ਹੈ, ਕਿਸੇ ਕਿਸਮ ਦਾ ਜਿੰਨੀ ਵੀ ਭਾਰੀ ਮਾਤਰਾ ਦੇ ਵਿੱਚ ਨਸ਼ਾ ਕਰਦਾ ਹੈ, ਜਾਂ ਉਹਦੀਆਂ ਬ੍ਰੇਨ ਦੀਆਂ ਨਸਾਂ ਕਮਜ਼ੋਰ ਹੋ ਚੁੱਕੀਆਂ ਨੇ, ਜਾਂ ਉਹਨਾਂ ਦੇ ਸਰੀਰ ਦੇ ਵਿੱਚ ਤਾਕਤ ਨਹੀਂ ਹੈਗੀ ਵੀ ਉੱਠਿਆ ਬੈਠਿਆ ਨਹੀਂ ਜਾਂਦਾ ਬੰਦੇ ਤੋਂ, ਵੀ ਕਮਜ਼ੋਰੀ ਮਹਿਸੂਸ ਹੁੰਦੀ ਹੈ, ਜਾਂ ਡਾਕਟਰਾਂ ਨੇ ਕਹਿ ਤਾ ਵੀ ਤੇਰਾ ਹਾਰਟ ਵੀਕ ਹੈ, ਵੀ ਤੇਰੇ ਸਟੰਟ ਪੈਣਗੇ, ਤੇਰੇ ਗੁਰਦੇ ਲੀਵਰ 'ਚ ਨੁਕਸ ਪੈ ਗਿਆ, ਬ੍ਰੇਨ ਦੀਆਂ ਨਸਾਂ ਕਮਜ਼ੋਰ ਹੋ ਗਈਆਂ, ਇਨਸਾਨ ਦੇ ਵਿੱਚ ਜਾਨ ਨਹੀਂ ਹੈਗੀ, ਜਾਂ ਕਿਸੇ ਵੀ ਕਾਰੋਬਾਰ ਦੇ ਵਿੱਚ ਵਾਧਾ ਨਹੀਂ ਹੁੰਦਾ, ਪਰਿਵਾਰ ਦੇ ਵਿੱਚ ਖੁਸ਼ੀਆਂ ਪ੍ਰਾਪਤ ਨਹੀਂ ਹੁੰਦੀਆਂ। ਅਸੀਂ ਵੀਰ ਮੇਰੇ ਇੱਕੋ ਹੀ ਗੱਲ ਕਹਾਂਗੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਵੀ ਦੇਖੋ, ਸਿੱਖ ਸਮਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਤੋਂ ਉੱਪਰ ਦੀ ਕੋਈ ਵੱਡੀ ਸ਼ਕਤੀ ਨਹੀਂ ਹੈਗੀ, ਗਊ ਤੋਂ ਵੱਡੀ ਸੇਵਾ ਨਹੀਂ ਹੈਗੀ। ਜਿਹੜਾ ਵੀ ਇਨਸਾਨ ਪਰਿਵਾਰ ਦੇ ਵਿੱਚ ਕੋਈ ਦੁਖੀ ਹੈ ਜਾਂ ਪਰਿਵਾਰ ਦੇ ਵਿੱਚ ਕਿਸੇ ਕਿਸਮ ਦਾ ਨਸ਼ਾ ਹੈ, ਚਾਹੇ ਉਹ ਚਿੱਟੇ ਦਾ, ਚਾਹੇ ਉਹ ਸਮੈਕ ਦਾ, ਚਾਹੇ ਉਹ ਸ਼ਰਾਬ ਦਾ, ਅਫੀਮ ਦਾ, ਭੁੱਕੀ ਦਾ, ਜਾਂ ਕੋਈ ਮੈਡੀਕਲ ਨਸ਼ਾ, ਜਾਂ ਕੋਈ ਰਵਾਇਤੀ ਨਸ਼ਾ, ਜਾਂ ਦੇਸਾਂ ਵਿਦੇਸਾਂ ਦੇ ਵਿੱਚ America, Canada, England, France, Australia, German ਦੇ ਵਿੱਚ ਆਈਸ ਦਾ ਨਸ਼ਾ ਚੱਲਦਾ ਜਾਂ ਉੱਥੇ ਬੂੰਦਾਂ ਵਾਲੀ ਮੈਡੀਸਨ ਪਿਲਾਈ ਜਾਂਦੀ ਹੈ। ਵੱਡੇ ਤੋਂ ਵੱਡਾ ਨਸ਼ਾ, ਛੋਟੇ ਤੋਂ ਛੋਟਾ ਨਸ਼ਾ, ਜਿੰਨਾ ਮਰਜ਼ੀ ਭਿਆਨਕ ਨਸ਼ਾ ਹੈ, ਚਾਹੇ ਬੰਦਾ 20 ਵਾਰ ਸੈਂਟਰ ਕੱਟ ਕੇ ਆ ਚੁੱਕਿਆ ਹੈ, ਚਾਹੇ ਡਾਕਟਰਾਂ ਨੇ ਕਹਿ ਤਾ ਵੀ ਤੇਰਾ 22 ਲੱਖ ਰੁਪਇਆ ਲੱਗੂ, ਤੇਰਾ ਹਾਰਟ ਵੀਕ ਹੈ, ਜਾਂ ਡਾਕਟਰਾਂ ਨੇ ਕਹਿ ਤਾ ਵੀ ਤੇਰੇ ਗੋਡਿਆਂ ਦੇ ਗਲੀਸ ਕੰਮ ਕਰਨੋਂ ਹਟ ਗਿਆ, ਗਲੀਸ ਮੁੱਕ ਗਿਆ ਗੋਡਿਆਂ 'ਚ, ਉਹ ਆ ਕੇ ਉਰੇ ਗਊਆਂ ਦੀ ਸੇਵਾ ਕਰੇ, ਗਊਆਂ ਨੂੰ ਆਟਾ, ਦਾਣਾ, ਚਾਹੇ ਸਰਧਾ ਮੁਤਾਬਕ ਇੱਕ ਮੁੱਠੀ ਲੈ ਕੇ ਆਵੇ, ਗੁਰੂ ਘਰ ਮੱਥਾ ਟੇਕ ਕੇ ਆਵੇ, ਉਹਦੇ ਗੁਰੂ ਮਹਾਰਾਜ ਦੀ ਇਹੀ ਜਿਹਾ ਰੰਗ ਚੜ੍ਹਦਾ ਬਾਈ ਜੀ। ਗੁਰੂ ਮਹਾਰਾਜ ਦਾ ਚਾੜ੍ਹਿਆ ਵਾ ਰੰਗ ਕਦੇ ਜ਼ਿੰਦਗੀ 'ਚ ਫਿਰ ਉਹ ਉਤਰਦਾ ਨਹੀਂ।
ਬਾਬਾ ਜੀ, ਜਿਵੇਂ ਤੁਸੀਂ ਨੇ ਗੱਲ ਕਰੀ ਆ ਸੇਵਾ ਕਰਕੇ ਆਵੇ, ਸੋਨੂੰ ਮਿਲਣ ਦਾ ਸਮਾਂ ਕਿਹੜਾ, ਸੋਨੂੰ ਕਿਹੜੇ ਵੇਲੇ ਵਾਲਾ ਮਿਲੇ?
ਮਹਾਂਪੁਰਸ਼ੋ, ਅਸੀਂ ਸਵੇਰੇ 2 ਵਜੇ ਤੋਂ ਲੈ ਕੇ 4 ਵਜੇ ਤੱਕ ਅਸੀਂ ਗਊਆਂ ਦੀ ਸੇਵਾ ਕਰਦੇ ਹਾਂ। ਉਦੋਂ ਅਰਦਾਸ ਬੇਨਤੀ ਹੁੰਦੀ ਹੈ। ਕਿਸੇ ਵੀ ਸਾਡੀ ਸਾਧ ਸੰਗਤ ਨੇ ਅਰਦਾਸ ਬੇਨਤੀ ਕਰਾਉਣੀ ਹੈ, ਉਹਦਾ ਕੋਈ ਪੈਸਾ ਨਹੀਂ ਲਿੱਤਾ ਜਾਂਦਾ, ਕਿਸੇ ਤੋਂ ਮੱਥਾ ਨਹੀਂ ਟਿਕਾਇਆ ਜਾਂਦਾ, ਕਿਸੇ ਤੋਂ ਪੂਜਾ ਨਹੀਂ ਲੈਤੀ ਜਾਂਦੀ, ਕਿਸੇ ਤੋਂ ਦਾਨ ਨਹੀਂ ਲਿੱਤਾ ਜਾਂਦਾ। ਕਿਸੇ ਵੀ ਦੇਸ਼ ਵਿਦੇਸ਼ ਦੇ ਵਿੱਚ ਬੈਠਾ ਹੈ, ਕੋਈ ਵਰਲਡ ਦੇ ਵਿੱਚ ਕਿਸੇ ਵੀ ਦੇਸ਼ 'ਚ ਬੈਠਾ ਹੈ, ਪੰਜਾਬ 'ਚ ਹੈ, ਪੂਰੇ ਵਰਲਡ 'ਚ ਹੈ, ਉਹ ਆਪਦੇ ਫੋਨ 'ਤੇ ਆ ਕੇ ਅਰਦਾਸ ਕਰਵਾ ਸਕਦੇ ਨੇ, ਆਪਦੇ ਪਰਿਵਾਰ ਦੀ ਸੁੱਖ ਸ਼ਾਂਤੀ ਦੀਆਂ ਜਿਹੜਾ ਹੈਗਾ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਵਾ ਸਕਦੇ ਨੇ। ਜਿਹੜਾ ਸਾਡਾ ਮਿਲਣ ਦਾ ਸਮਾਂ ਹੈ, ਉਹ ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ, ਲੱਡਾ ਰੋਡ ਦੇ ਉੱਤੇ ਪੈਲਸ ਬਣਿਆ ਹੋਇਆ ਜੀ। ਸਵੇਰੇ ਅਸੀਂ 8 ਵਜੇ ਤੋਂ ਲੈ ਕੇ 2 ਵਜੇ ਤੱਕ ਦਵਾਈ ਦਿੰਦੇ ਹਾਂ। ਜਦੋਂ ਵੀ ਤੁਸੀਂ ਸਾਡੇ ਲਵੇ ਆਉਣਾ ਹੈ, ਪਹਿਲਾਂ ਫੋਨ 'ਤੇ ਨੰਬਰ ਲਾ ਕੇ, ਨੰਬਰ ਲਵਾ ਕੇ ਫੇਰ ਸਾਡੇ ਲਵੇ ਆਉਣਾ ਜੀ। ਰਸ ਇੰਨਾ ਹੁੰਦਾ ਵੀ ਪਹਿਲਾਂ ਜੇ ਬਿਨਾਂ ਨੰਬਰ ਲੱਗੇ ਤੋਂ ਆਉਂਦਾ ਬੰਦਾ ਤਾਂ ਉਹਨੂੰ ਖਾਲੀ ਜਾਣਾ ਪੈ ਸਕਦਾ ਹੈ। ਹਾਂਜੀ
ਬਾਬਾ ਜੀ, ਜਿਵੇਂ ਤੁਹਾਡੇ ਕੋਲੇ ਆਉਣ ਤੋਂ ਪਹਿਲਾਂ ਕੀ ਕਰਨਾ ਪਊ ਇਨਸਾਨ ਨੂੰ ਜਦੋਂ ਮੰਨ ਲਓ ਕੱਟੂ ਵਾਲੇ?
ਕੁਛ ਨਹੀਂ ਕਰਨਾ ਮਹਾਂਪੁਰਸ਼ੋ, ਸਾਡੇ ਆਉਣ ਤੋਂ ਪਹਿਲਾਂ ਉਹਨੇ ਗਊਆਂ ਵਾਸਤੇ ਚਾਹੇ ਇੱਕ ਪੇੜਾ, ਚਾਹੇ ਆਟਾ, ਚਾਹੇ ਦਾਣਾ, ਚਾਹੇ ਮੁੱਠੀ ਦਾਣੇ ਗਊਆਂ ਨੂੰ ਪਾ ਕੇ ਆ ਜਾਓ ਜਾਂ ਗਊਆਂ ਨੂੰ ਨਾਲ ਲੈ ਕੇ ਆ ਜਾਓ। ਜਿਹੜਾ ਵੀ ਉਹ ਮੰਦਰ ਮਸਜਿਦ ਜਿੱਥੇ ਵੀ ਜਾਂਦੇ ਨੇ, ਜਿਹੜੇ ਵੀ ਅਕਾਲ ਪੁਰਖ ਨੂੰ ਇਨਸਾਨ ਮੰਨਦਾ ਹੈ, ਉਹਦੇ ਤਾਬੇ ਤੇ ਜਾ ਕੇ ਅਰਦਾਸ ਬੇਨਤੀ ਕਰਕੇ ਸਾਤੋਂ ਦਵਾਈ ਲੈ ਕੇ ਜਾਓ। ਐਸੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ ਬਾਈ ਜੀ, ਵੀ ਜਿਹੜੇ ਇਨਸਾਨ ਕਹਿੰਦੇ ਤੇ ਵੀ ਸਾਤੋਂ ਡਾਕਟਰ ਨੇ ਲੱਖ ਰੁਪਇਆ ਮੰਗ ਲਿਆ ਸੀ, ਸਾਤੋਂ 2 ਲੱਖ ਰੁਪਇਆ ਮੰਗ ਲਿਆ ਸੀ, ਸਾਤੋਂ 5 ਲੱਖ ਰੁਪਇਆ ਮੰਗ ਲਿਆ ਸੀ, ਉਹ ਬਿਨਾਂ ਪੈਸੇ ਤੋਂ ਠੀਕ ਹੁੰਦੇ ਨੇ ਜੀ।
ਬਾਬਾ ਜੀ, ਅੱਜ ਦੇਖਿਆ ਮੈਂ ਸੰਗਤ ਤੁਹਾਡੇ ਨਾਲ ਕਾਫੀ ਆਈ ਆ ਜਿਹੜੀ ਸੇਵਾ ਕਰ ਰਹੀ ਆ।
ਹਾਂਜੀ ਮਹਾਂਪੁਰਸ਼ੋ, ਇਹਦਾ ਸੰਗਤ ਦੱਸੂ, ਜਦੋਂ ਦੇ ਇਹ ਉਰੇ ਆਏ ਐ ਜਾਂ ਇਹ ਸੇਵਾ ਕਰਨ ਲੱਗੇ ਐ, ਜਿਹੜਾ ਰੂਪ ਇਹਨਾਂ ਦੇ ਉੱਤੇ ਪ੍ਰਮਾਤਮਾ ਨੇ ਚਾੜ੍ਹਿਆ ਹੈ, ਬੰਦਾ ਦਾ ਬੰਦੇ ਦਾ ਕੋਈ ਦੇਖੋ ਜੀ ਕੋਈ ਮਾੜਾ ਨਹੀਂ ਕਰ ਸਕਦਾ, ਕੋਈ ਚੰਗਾ ਨਹੀਂ ਕਰ ਸਕਦਾ। ਜੋ ਇਹ ਪ੍ਰਮਾਤਮਾ ਦੀ ਕੁਦਰਤ ਦੀ ਹੋਂਦ ਹੈ, ਕੁਦਰਤ ਦੇ ਨਿਯਮ ਨੇ, ਜਿਹੜੇ ਇਨਸਾਨਾਂ ਨੇ ਜਿਹੀ ਜਿਹੀ ਸੇਵਾ ਕਰੀ ਹੈ ਉਹਨਾਂ ਨੂੰ ਉਹੋ ਜਿਹਾ ਪ੍ਰਮਾਤਮਾ ਨੇ ਝੋਲੀ 'ਚ ਫਲ ਪਾਇਆ ਹੈ। ਆਹ ਸਾਡੇ ਨਾਲ ਬਾਈ ਜੀ ਆਏ ਨੇ, ਇਹ ਸੰਸਥਾ ਦੇ ਮੈਂਬਰ ਨੇ, ਇਹ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਬੱਚਿਆਂ ਦੀ ਜਾਨ ਹੈ ਜਿਹੜੀ ਬਚਾ ਦਿੱਤੀ ਹੈ ਸਾਤੋਂ ਮੈਡੀਸਨ ਨਾਲ ਜਾ ਕੇ। ਇਹਨਾਂ ਦੇ ਵੀ ਸਾਰਿਆਂ ਤੋਂ ਤੁਸੀਂ ਇੱਕ ਇੱਕ ਮਿੰਟ ਦਾ ਵਿਊ ਲੈ ਸਕਦੇ ਹੋ ਮਹਾਂਪੁਰਸ਼ੋ।
ਬਾਈ ਜੀ, ਬਾਬਾ ਜੀ ਨੇ ਤੁਹਾਡੇ ਬਾਰੇ ਜ਼ਿਕਰ ਕਰਿਆ, ਕਿਹੋ ਜਿਹੀ ਸੇਵਾ ਕਰਦੇ ਹੋ, ਕਿੰਨਾ ਕੁ ਲੋਕਾਂ ਦਾ ਭਲਾ ਹੁੰਦਾ, ਲੋਕ ਕਿੰਨਾ ਕੁ ਫਿਰ ਬਾਬਾ ਜੀ ਨੂੰ ਸੀਸਾਂ ਦਿੰਦੇ ਨੇ ਜਾਂ ਤੁਹਾਨੂੰ ਸੀਸਾਂ?
ਬਾਬਾ ਜੀ ਨੇ ਨਾ ਗਾਵਾਂ ਦੀ ਜਿਹੜੀ ਸੇਵਾ ਕਰਦੇ ਨੇ, 15-20 ਸਾਲਾਂ ਤੋਂ ਅਸੀਂ ਇਹਨਾਂ ਦੇ ਨਾਲ ਜੁੜੇ ਹਾਂ। ਜਿਹੜੇ ਬੱਚਿਆਂ ਦਾ ਇਹਨਾਂ ਨੇ ਬਹੁਤ ਪੁੰਨ ਖੱਟਿਆ। ਅਨੇਕਾਂ ਹੀ ਜਿਹੜੇ ਚਿੱਟੇ ਘਰਾਂ ਦੇ ਘਰ ਖਰਾਬ ਹੋਏ ਪਏ ਸੀ, ਮੈਡੀਕਲ ਨਸ਼ੇ ਨਾਲ, ਸ਼ਰਾਬ ਨਾਲ, ਜਿਹੜੇ ਖਾਂਦੇ ਸੀਗੇ ਦਿਨ ਰਾਤ, ਮਾਵਾਂ ਤੜਫਦੀਆਂ ਨੇ, ਜਿਹੜੇ ਮਰ ਗਏ ਕੁਛ, ਜਿਹਨਾਂ ਨੂੰ ਹੁਣ ਬਾਬਾ ਜੀ ਨੇ ਦਵਾਈ ਦਿੱਤੀ ਆ। ਮੈਂ ਘੱਟੋ ਘੱਟ ਬਾਹਲਾ ਨਹੀਂ ਤੇ 100 200 200 ਬੱਚਾ ਜਿਹੜਾ ਇੱਥੋਂ ਦਵਾਈ ਦਵਾਈ ਆ ਅਸੀਂ, ਉਹ ਜਿਹੜੇ ਸਾਰੇ ਹੁਣ ਅੱਜ ਸੁੱਖ ਦੀ ਨੀਂਦ ਸੌਂਦੇ ਨੇ। ਮਾਵਾਂ ਨੇ ਵਿਚਾਰੀਆਂ ਬਹੁਤ ਧੰਨਵਾਦ ਕਰਦੀਆਂ ਨੇ। ਬਾਬਾ ਜੀ ਦੀ ਵੱਡੀ ਸੇਵਾ ਜਿਹੜੀ ਗਾਵਾਂ ਦੀ ਕਰਦੇ ਨੇ ਦਿਨ ਰਾਤ। ਇਹ 2 ਵਜੇ ਉੱਠਣਾ ਕਿਹੜਾ ਸੌਖਾ ਜੀ, ਪਾਠੀ ਵੀ ਨਹੀਂ 2 ਵਜੇ ਉੱਠਦੇ, ਇਹ ਸਵੇਰੇ 2 ਵਜੇ ਉੱਠ ਕੇ ਗਾਵਾਂ ਦੀ ਸੇਵਾ ਕਰਦੇ ਨੇ। ਬਹੁਤ ਇਹਨਾਂ ਦਾ ਦਾਨ ਪੁੰਨ ਜਿਹੜਾ ਕੀਤਾ ਹੋਇਆ, ਅੱਗੇ ਜਿਹੜੇ ਲੋਕ ਆਉਂਦੇ ਨੇ ਉਹਨਾਂ ਨੂੰ ਫਲ ਮਿਲਦਾ।
ਬਾਬਾ ਜੀ ਫਿਰ ਉਹ ਦਵਾਈ ਦੇ ਕੋਈ ਪੈਸੇ ਲੈਂਦੇ ਨੇ?
ਬਾਬਾ ਜੀ ਜਿਹੜੀ ਦਵਾਈ ਦਿੰਦੇ ਨੇ, ਬਣਾਉਂਦੇ ਨੇ, ਉਹਦੀ ਕੋਈ ਪੈਸੇ ਨਹੀਂ, ਕੋਈ ਫੀਸ ਨਹੀਂ ਜੀ। ਜਿਹੜੀ ਸ਼ਰਾਬ ਜਾਂ ਚਿੱਟਾ ਛੱਡਣ ਦੀ ਦਵਾਈ ਆ, ਜਿਹੜੀ ਦਵਾਈ ਬਾਬਾ ਜੀ ਭਸਮਾ ਮਾਰ ਕੇ ਅਗਲਾ ਦਵਾਈ ਬਾਹਰੋਂ ਲੈ ਕੇ ਆਉਂਦੇ ਨੇ, ਉਹੀ ਪੈਸੇ ਅਗਲੇ ਦੇ ਲੱਗਦੇ ਨੇ। ਬਾਬਾ ਜੀ ਅੱਗ ਤੇ ਮਾਰ ਕੇ ਉਹ ਦਵਾਈਆਂ ਤਿਆਰ ਕਰਕੇ ਦੇ ਦਿੰਦੇ ਨੇ।
ਹੋਰ ਵੀ ਬਾਈ ਖੜੇ ਨੇ। ਬਾਈ ਜੀ, ਕੀ ਹਾਲ ਆ, ਕਿਹੜਾ ਪਿੰਡ?
ਮੇਰਾ ਵਾਲੀਆਂ ਪਿੰਡ ਹੈ ਜੀ, ਕੱਟੂ ਵਾਲੀਆਂ, ਤੇ ਮੈਂ ਜੀ ਇੱਥੇ ਸੇਵਾ ਕਰਨ ਆਉਣਾ ਹੁੰਦਾ ਜੀ ਇਹਨਾਂ ਨਾਲ।
ਕਿਹੋ ਜਿਹਾ ਮਹਿਸੂਸ ਕਰਦੇ ਹੋ ਜਦੋਂ ਦੇਖਦੇ ਹੋ ਬਾਬਾ ਜੀ ਹਾਕ ਮਾਰਦੇ ਨੇ, ਲੱਖਾਂ ਗਾਵਾਂ ਇਕੱਠੀਆਂ ਹੋ ਜਾਂਦੀਆਂ?
ਬਾਬਾ ਜੀ, ਮੇਰੀ ਦੁਕਾਨ ਕਰੀ ਹੋਈ ਹੈ ਪਰਚੂਨ ਦੀ, ਮੈਂ ਬੰਦ ਕਰਕੇ ਬਾਬਾ ਜੀ ਨਾਲ ਆਇਆ ਜੀ ਬਸ।
ਵੀ ਸੇਵਾ ਦਾ ਸਤਿਕਾਰ ਮਿਲਦਾ ਮੈਨੂੰ ਇੱਥੇ ਆ ਕੇ, ਬਹੁਤ ਸਕੂਨ ਮਿਲਦਾ ਜੀ। ਇੱਥੇ ਬਾਂਦਰਾਂ ਨੂੰ ਰੋਟੀਆਂ ਤੇ ਗਾਈਆਂ ਨੂੰ ਚਾਰਾ ਪਾਇਆ ਜਾਂਦਾ ਜੀ, ਬਹੁਤ ਸੋਹਣਾ ਲੱਗਦਾ ਜੀ ਮੈਨੂੰ ਤਾਂ ਜੀ।
ਹੋਰ ਵੀ ਬਾਈ ਮੌਜੂਦ ਨੇ। ਬਾਈ ਜੀ, ਕੀ ਨਾਮ ਆ, ਕਿਹੜੇ ਪਿੰਡ?
ਨਾਮ ਮਤਵਾਲ ਸਿੰਘ ਜੀ, ਪਿੰਡ ਮੰਡੇਰ ਕਲਾਂ ਜੀ।
ਮੰਡੇਰਾਂ ਤੋਂ ਤੁਸੀਂ ਆਏ ਹੋ ਬਾਬਾ ਜੀ ਨਾਲ ਸੇਵਾ ਕਰਾਉਣ। ਕਿਵੇਂ ਜਦੋਂ ਬਾਬਾ ਜੀ ਹਾਕ ਮਾਰਦੇ ਨੇ, ਗਊਆਂ ਕਿਵੇਂ ਭੱਜ ਕੇ ਆਉਂਦੀਆਂ?
ਬਾਬਾ ਜੀ ਨੂੰ ਤਾਂ ਜਾਣਦੀਆਂ ਨੇ ਜੀ ਗਾਵਾਂ, ਬਾਬਾ ਜੀ ਕੋਲ ਤਾਂ ਭੱਜੀਆਂ ਆਉਂਦੀਆਂ ਨੇ। ਇਹਨਾਂ ਨੂੰ ਦਾਣਾ ਪਾਣੀ ਰੋਜ਼ ਬਾਬਾ ਜੀ ਮਿਲਦੇ ਨੇ, ਰੋਜ਼ ਬਾਬਾ ਜੀ ਕੋਲੇ ਆਉਂਦੀਆਂ ਨੇ ਤਾਂ ਬਾਬਾ ਜੀ ਸੇਵਾ ਕਰਦੇ ਨੇ। ਅਸੀਂ ਵੀ ਇਹਨਾਂ ਨਾਲ ਜੁੜੇ ਹਾਂ, ਅਸੀਂ ਵੀ ਬਹੁਤ ਹੁਣ ਸੇਵਾ ਕਰਨ ਲੱਗ ਗਏ ਜੀ ਗਾਵਾਂ ਦੀ।
ਜਦੋਂ ਤੁਸੀਂ ਪਹਿਲਾਂ ਆਪਣੇ ਜੀਵਨ ਤੇ ਤੇ ਹੁਣ ਤੇ ਵਿੱਚ ਕੀ ਫਰਕ ਅੰਤਰ?
ਬਸ ਜੀ ਬਾਬਾ ਜੀ ਦੀ ਕਿਰਪਾ ਹੈ, ਇਹਨਾਂ ਦੇ ਇੰਨੇ ਸੁਭਾਅ ਕੋਮਲ ਹੈ ਬਾਬਾ ਜੀ ਦਾ, ਬਾਬਾ ਜੀ ਦੇ ਨਾਲ ਜੁੜ ਕੇ ਅਸੀਂ ਤਾਂ ਬਾਗੋ ਬਾਗ ਹੋ ਗਏ ਜੀ। ਬਹੁਤ ਸੋਹਣਾ ਲੱਗਦਾ ਜੀ ਬਾਬੇ ਨਾਲ ਰਹਿ ਕੇ।
ਸਾਡੇ ਨਾਲ ਮਾਈਆਂ ਵੀ ਉਰੇ ਆਈਆਂ ਹੋਈਆਂ ਨੇ, ਬੱਚੇ ਜਿਹੜੇ ਖੜੇ ਨੇ ਤੇ ਛੋਟੇ ਛੋਟੇ ਬੱਚੇ ਵੀ ਨੇ ਨਾਲ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਕੁਲਵਿੰਦਰ ਕੌਰ ਜੀ।
ਆਏ ਹੋ ਤੁਸੀਂ ਸੇਵਾ ਕਰਾਉਣ ਬਾਬਾ ਜੀ ਨਾਲ, ਕਿਵੇਂ ਦਾ ਮਹਿਸੂਸ ਕਰਦੇ?
ਹਾਂਜੀ, ਬਹੁਤ ਵਧੀਆ ਲੱਗਿਆ ਜੀ ਬਾਬਾ ਜੀ ਨਾਲ ਮਿਲ ਕੇ ਸਾਨੂੰ ਜੀ। ਹਾਂਜੀ, ਅਸੀਂ ਰੋਮਾਣਾ ਅਜੀਤ ਸਿੰਘ ਤੋਂ ਆਏ ਹਾਂ ਜੀ। ਹਾਂਜੀ, ਅਸੀਂ ਬੱਚੇ ਨੂੰ ਦਵਾਈ ਦਵਾਉਣ ਆਏ ਸੀ ਜੀ। ਬਹੁਤ ਵਧੀਆ ਕਿਰਪਾ।
ਫਾਇਦਾ ਹੋਇਆ ਉਸ ਦਵਾਈ ਨਾਲ ਬੱਚੇ ਨੂੰ?
ਹਾਂਜੀ, ਬਹੁਤ ਵਧੀਆ, ਬਹੁਤ ਫਾਇਦਾ ਹੋਇਆ ਜੀ। ਬਹੁਤ ਪਰਮਾਤਮਾ ਦੀ ਕਿਰਪਾ ਜੀ, ਬਾਬਾ ਜੀ ਦੀ ਕਿਰਪਾ ਜੀ, ਗਊ ਮਾਤਾ ਦੀ ਕਿਰਪਾ ਜੀ। ਹਾਂਜੀ।
ਹੋਰ ਵੀ ਬਾਈ ਹੁਣੇ ਖੜੇ ਨੇ ਇੱਧਰ, ਕਰ ਲੈਣੇ ਗੱਲ। ਬਾਈ ਜੀ, ਕੀ ਨਾਮ ਆ, ਕਿਹੜੇ ਪਿੰਡੋਂ ਆਏ?
ਗੁਰਸ਼ਰਨਜੋਤ ਸਿੰਘ ਨਾਮ ਹੈ ਜੀ ਮੇਰਾ, ਮੈਂ ਗੁੰਮਟੀ ਤੋਂ ਹਾਂ ਜੀ, ਇੱਥੇ ਸੰਗਰੂਰ ਕੋਲੇ। ਅਤੇ
ਕਿਵੇਂ ਮਹਿਸੂਸ ਕਰਦੇ ਹੋ ਪਹਿਲਾਂ ਦੇ ਜੀਵਨ ਤੋਂ ਤੇ ਹੁਣ ਬਾਬਾ ਜੀ ਦੀ ਸੇਵਾ ਤੋਂ ਬਾਅਦ?
ਬਹੁਤ ਵਧੀਆ ਮਹਿਸੂਸ ਕਰਦੇ ਜੀ। ਪਹਿਲਾਂ ਸਬਰ ਬਹੁਤ ਘੱਟ ਹੁੰਦਾ ਸੀ, ਹੁਣ ਸਬਰ ਸੰਤੋਖ ਬਹੁਤ ਜ਼ਿਆਦਾ ਆ ਅਤੇ ਹੁਣ ਰੱਬ ਨਾਲ ਜੁੜੇ ਹੋਏ ਐਂ ਲੱਗਦਾ ਜੀ। ਹਾਂਜੀ।
ਤੇ ਜੋ ਦੇਖਦੇ ਆ ਆਵਾਜ਼ ਮਾਰਦੇ ਨੇ ਬਾਬਾ ਜੀ ਹੁਣੇ, ਗਊਆਂ ਕਿਵੇਂ ਆਉਂਦੀਆਂ ਨੇ?
ਬਹੁਤ ਵਧੀਆ ਤਰੀਕੇ ਨਾਲ, ਮਤਲਬ ਬਹੁਤ ਛੇਤੀ ਆਉਂਦੀਆਂ ਨੇ। ਬਾਬਾ ਜੀ ਜਿਵੇਂ ਜਾਣਦੇ ਨੇ ਪਹਿਲਾਂ ਤੋਂ ਹੀ ਹੈ ਨਾ, ਉਹਦੇ ਕਰਕੇ ਵੀ ਸੇਵਾ ਕਰਦੇ ਨੇ, ਤਾਂ ਅਸੀਂ ਵੀ ਇਹਨਾਂ ਨਾਲ ਜੁੜੇ ਹਾਂ ਅਤੇ ਇਹਨਾਂ ਨੇ ਮਤਲਬ ਸਾਡਾ ਜੀਵਨ ਇੱਕ ਤਰ੍ਹਾਂ ਦਾ ਖੁਸ਼ਹਾਲੀ ਨਾਲ ਭਰ ਦਿੱਤਾ ਜੀ।
ਹੋਰ ਵੀ ਬਾਈ ਜੀ, ਕੀ ਨਾਮ ਆ, ਕਿਹੜੇ ਪਿੰਡ?
ਮੇਰਾ ਨਾਮ ਜਸਵੀਰ ਸਿੰਘ, ਪਿੰਡ ਤਾਜੋਕੇ, ਜ਼ਿਲ੍ਹਾ ਬਰਨਾਲਾ।
ਕਿਵੇਂ ਦਾ ਮਹਿਸੂਸ ਕਰਦੇ ਹੋ ਅੱਜ ਤੁਸੀਂ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ ਜੀ ਗਊਆਂ ਦੀ ਸੇਵਾ ਕਰਕੇ। ਬਾਬਾ ਜੀ ਗਊਆਂ ਦੀ ਸੇਵਾ ਕਰਦੇ ਨੇ, ਅਸੀਂ ਇਹਨਾਂ ਦੇ ਨਾਲ ਜੁੜੇ ਹਾਂ ਅਤੇ
ਤੁਹਾਡਾ ਕੀ ਨਾਮ ਹੈ?
ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ, ਕਿਵੇਂ ਲੱਗਦਾ ਗਊਆਂ ਦੀ ਸੇਵਾ ਕਰਦੇ ਹੋ?
ਬਹੁਤ ਸੋਹਣਾ ਜੀ, ਸਾਡਾ ਜੀ ਕਰਦਾ ਵੀ ਇੱਥੇ ਹੀ ਰਹੀਏ ਜੀ। ਗਊਆਂ ਦੀ ਸੇਵਾ ਬਹੁਤ ਸੋਹਣੀ ਆ, ਬਾਬਾ ਜੀ ਦੀ ਕਿਰਪਾ ਨਾਲ ਕਰੀਏ ਜੀ ਅਸੀਂ।
ਬਾਬਾ ਜੀ ਤੋਂ ਦਵਾਈ ਲਵਾ ਕੇ ਕਿਸੇ ਨੂੰ ਕਿਸੇ ਦਾ ਭਲਾ ਵੀ ਕੀਤਾ?
ਹਾਂਜੀ ਹਾਂ, ਬਹੁਤ ਵਧੀਆ ਉਹ ਆਇਆ ਜੀ, ਰਿਜ਼ਲਟ ਆਇਆ ਜੀ। ਬਿਲਕੁਲ ਠੀਕ ਨੇ, ਮੇਰੇ ਵਾਈਫ ਠੀਕ ਨੇ ਜੀ, ਅਸੀਂ ਠੀਕ ਆ।
ਬਾਬਾ ਜੀ ਕੋਈ ਪੈਸੇ ਤਾਂ ਨਹੀਂ ਲੈਂਦੇ?
ਨਹੀਂ ਲੈਂਦੇ ਜੀ, ਜਿਹੜੀ ਬਾਹਰੋਂ ਦਵਾਈ ਆਉਂਦੀ ਆ ਭਸਮਾ, ਉਹ ਬਸ ਲੈਂਦੇ ਆ, ਬਿਲਕੁਲ ਨਹੀਂ ਲੈਂਦੇ ਜੀ।
ਉਹ ਤੁਸੀਂ ਆਪ ਦੇ ਆਪ ਲਿਆ ਕੇ?
ਆਪ ਲਿਆਉਣੇ ਆ ਜੀ, ਹਾਂਜੀ। ਉਹਦਾ ਕੋਈ ਚੱਕਰ ਨਹੀਂ।
ਬਾਬਾ ਜੀ, ਲੋਕ ਕਰ ਰਹੇ ਨੇ ਉਪਮਾ, ਪਰਮਾਤਮਾ ਵੱਲੋਂ ਵੀ ਇਹ ਬਖਸ਼ਿਸ਼ ਹੁੰਦੀ ਆ। ਕਿਵੇਂ ਦਾ ਤੁਹਾਨੂੰ ਲੱਗਦਾ, ਤੁਹਾਡੇ ਮਨ ਨੂੰ ਕਿੰਨਾ ਕੁ ਸਕੂਨ ਮਿਲਦਾ ਜਦੋਂ ਲੋਕ
ਦੇਖੋ ਮਹਾਂਪੁਰਸ਼ੋ, ਉਰੇ ਜਦੋਂ ਪੋਹ ਦਾ ਮਹੀਨਾ ਹੁੰਦਾ ਹੈ, ਜਦੋਂ ਸ਼ਹੀਦੀ ਜੋੜ ਮੇਲਾ ਹੁੰਦਾ ਹੈ ਗੁਰੂ ਗੋਬਿੰਦ ਸਿੰਘ ਜੀ ਦਾ ਬੱਚਿਆਂ ਦਾ, ਉਦੋਂ ਪੋਹ ਦੇ ਮਹੀਨੇ ਦੇ ਵਿੱਚ ਉਰੇ ਇੱਕ ਝੜੀ ਲੱਗਦੀ ਹੁੰਦੀ ਹੈ, ਬਾਰਸ ਪੈਂਦੀ ਹੈ। ਉਸ ਠੰਡ ਦੇ ਵਿੱਚ ਉਸ ਇੰਨੀ ਠੰਡ ਹੁੰਦੀ ਹੈ, ਕੜਕਦੀ ਠੰਡ ਹੁੰਦੀ ਹੈ, ਉਹਦੇ ਗਊ ਮਾਤਾ ਦੇ ਜਿਹੜੇ ਗਊਆਂ ਨੇ ਸੂੰਦੀਆਂ ਵੀ ਨੇ ਜੀ, ਉਧਰੋਂ ਬਾਰਸ ਪੈਂਦੀ ਹੁੰਦੀ ਹੈ, ਉੱਪਰ ਕੋਈ ਸ਼ੈੱਡ ਨਹੀਂ ਬਣਿਆ ਪਿਆ। ਦੇਖੋ, ਇਹਦਾ ਰਖਵਾਲਾ ਤਾਂ ਗੁਰੂ ਮਹਾਰਾਜ ਆਪ ਹੈ ਜੀ। ਇਹਦਾ ਸੱਚੇ ਪਾਤਸ਼ਾਹ, ਇਹਦਾ 1000 ਕਰੋੜ ਦੇਵੀ ਦੇਵਤਾ ਇਹਦੇ ਵਿੱਚ ਵਾਸ ਕਰਦਾ ਹੈ ਜੀ। ਅਸੀਂ ਸੋਚਦੇ ਹੁੰਦੇ ਹਾਂ ਵੀ ਬਾਰਸ ਪੈਂਦੀ ਆ, ਪੰਜ ਪੰਜ ਦਿਨਾਂ ਦੀ ਝੜੀ ਲੱਗਦੀ ਹੈ, ਸਾਡੇ ਕੱਪੜੇ ਤਨ ਦੇ ਜੇ ਗਿੱਲੇ ਹੋ ਜਾਂਦੇ ਨੇ, ਅਸੀਂ ਅੰਦਰ ਵੜ ਜਾਂਦੇ ਹਾਂ ਭੱਜ ਕੇ, ਤਾਂ ਤੌਲੀਏ ਨਾਲ ਸਾਫ਼ ਕਰਕੇ ਨਵੇਂ ਕੱਪੜੇ ਪਾ ਕੇ ਆਉਂਦੇ ਹਾਂ। ਅਸੀਂ ਗਊ ਮਾਤਾ ਦੇ ਪ੍ਰਣਾਮ ਜਾਈਏ ਜੀ, ਅਸੀਂ ਇਹਨਾਂ ਦੇ ਚਰਨ ਧੋ ਧੋ ਪੀਂਦੇ ਹਾਂ। ਜਿੰਨੇ ਵੀ ਬੱਚਿਆਂ ਦੀਆਂ ਜ਼ਿੰਦਗੀਆਂ ਅਸੀਂ ਬਦਲੀਆਂ ਨੇ, ਜਿੰਨੇ ਵੀ ਬੱਚਿਆਂ ਦੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ, ਕੋਈ ਵੀ ਕਿਸੇ ਕਿਸਮ ਦਾ ਸਾਡੇ ਲਵੇ ਰੋਗ ਵਾਲਾ ਆਇਆ ਹੈ, ਤਾਂ ਉਹਦੀ ਗਊ ਮਾਤਾ ਨੇ ਜੈ ਜੈਕਾਰ ਕਰੀ ਹੈ ਜੀ। ਦੇਖੋ, ਅਸੀਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਵੀ ਨਹੀਂ ਹੈਗੇ ਜੀ। ਅਸੀਂ ਤਾਂ ਮਹਾਂਪੁਰਸ਼ੋ ਸਾਡੀ ਡਿਊਟੀ ਲਾਈ ਆ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਸਾਡੇ ਤੇ ਗੁਰੂ ਮਹਾਰਾਜ ਦੀ ਅਪਾਰ ਕਿਰਪਾ, ਸਾਡੇ ਪੂਰੇ ਵਰਲਡ ਲੈਵਲ ਦੇ ਸਾਡੇ ਕਾਰੋਬਾਰ ਨੇ ਜੀ। ਪੂਰੀ ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੈ। ਜਿੰਨੀ ਪਰਿਵਾਰ 'ਚ ਸਾਡੇ ਅਮੀਰੀ ਦਿੱਤੀ ਹੈ ਇਹ ਗਊ ਮਾਤਾ ਨੇ, ਜਿੰਨੀਆਂ ਪਰਿਵਾਰ 'ਚ ਸਾਡੇ ਖੁਸ਼ੀਆਂ ਦਿੱਤੀਆਂ ਨੇ ਇਹ ਗਊ ਮਾਤਾ ਨੇ। ਮੈਂ ਕਹਿੰਦਾ ਜਿਹੜਾ ਵੀ ਇਨਸਾਨ ਇਸ ਦੀ ਸੇਵਾ ਕਰੂਗਾ, ਉਹ ਇਦੂੰ ਤਨ ਮਨ ਧਨ ਦੀਆਂ ਖੁਸ਼ੀਆਂ ਪ੍ਰਾਪਤ ਕਰੂਗਾ। ਜਿਹਦੇ ਜਿੱਡਾ ਮਰਜ਼ੀ ਕਤਲ ਦਾ ਕੇਸ ਚੱਲਦਾ, ਕਚਹਿਰੀਆਂ ਦੇ ਕੇਸ ਚੱਲਦੇ ਨੇ, ਮੁਕੱਦਮੇ ਨਹੀਂ ਨਿਬੜਦੇ, ਡਾਕਟਰਾਂ ਦੀਆਂ ਪਰਚੀਆਂ ਨਹੀਂ ਨਿਬੜਦੀਆਂ, ਡਾਕਟਰਾਂ ਦੀਆਂ ਦਵਾਈਆਂ ਨਹੀਂ ਨਿਬੜਦੀਆਂ, ਤਾਂ ਉਹ ਇੱਕ ਵਾਰ ਆਉਣ, ਗਊਆਂ ਦੀ ਸੇਵਾ ਕਰਨ ਲੱਗਣ, ਗਊਆਂ ਨੂੰ ਗੁੜ ਜਾਂ ਸ਼ੱਕਰ ਆਟਾ ਪਾ ਕੇ ਹੱਥ ਚਟਾਉਣ ਤੇ ਆਪਦਾ ਜੀਵਨ ਹੈ ਜਿਹੜਾ ਗੁਰੂ ਮਹਾਰਾਜ ਦੇ ਲੜ ਲਾਉਣ ਜੀ।
ਬਾਬਾ ਜੀ, ਜਦੋਂ ਤੁਸੀਂ ਸੇਵਾ ਕਰਦੇ ਹੋ, ਜਿਵੇਂ ਹੁਣ ਪੰਜਾਬ ਸਰਕਾਰ ਨਸ਼ਿਆਂ ਵਿਰੁੱਧ ਲੜ ਰਹੀ ਆ, ਕਿਵੇਂ ਦੇਖਦੇ ਹੋ ਤੁਸੀਂ ਪੰਜਾਬ ਸਰਕਾਰ? ਇੱਕ ਪਾਸੇ ਤੁਸੀਂ ਨਸ਼ਾ ਛਡਾਉਂਦੇ ਹੋ, ਦੂਜੇ ਪਾਸੇ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਘਰ ਢਾਉਣ ਲੱਗੀ ਹੋਈ ਆ ਜਿਹੜੇ ਕਿ ਨਸ਼ੇ ਦੇ ਸੁਦਾਗਰ ਸੀ।
ਬਾਈ ਜੀ ਦੇਖੋ, ਜਿਹੜਾ ਸਾਨੂੰ ਮੁੱਖ ਮੰਤਰੀ ਹੈ ਕਿਹਦਾ ਸਾਡੇ ਪੰਜਾਬ 'ਚ ਅਸੀਂ ਚੁਣ ਲਿਆ, ਮੈਂ ਕਹਿੰਦਾ ਪ੍ਰਮਾਤਮਾ ਇਹਨੂੰ ਯੋਧੇ ਨੂੰ ਉਮਰਾਂ ਲਾਵੇ, ਸੱਚੇ ਪਾਤਸ਼ਾਹ ਅਕਾਲ ਪੁਰਖ। ਇਹ ਬੰਦੇ ਦੇ ਲੱਤਾਂ ਦੇ ਵਿੱਚ ਦਮ ਹੈ, ਜਿਹਨੇ ਇਹ ਫੜ ਕੇ ਜਿਹੜੇ ਬੰਦੇ 2 ਨੰਬਰ ਦਾ ਕੰਮ ਕਰਦੇ ਤੇ 2 ਨੰਬਰ ਦਾ ਕੰਮ ਕਰਕੇ ਆਪਦੇ ਮਹਿਲ ਮਲਾਰੇ ਪਾ ਲਏ, ਲੋਕਾਂ ਦੇ ਧੀ ਪੁੱਤ ਮਰਵਾ ਕੇ ਆਪਦੀਆਂ ਕੋਠੀਆਂ ਇਹਨਾਂ ਨੇ ਛਾਪ ਲੀਆਂ, 50-50 ਲੱਖ ਦੀਆਂ ਡਰਾਈਵਰਾਂ ਗੱਡੀਆਂ ਦੇ ਵਿੱਚ ਇਹ ਰਹਿੰਦੇ ਨੇ, ਕਾਲੇ ਕੰਮ ਕਰਦੇ ਨੇ, ਤਾਂ ਇਹਨੂੰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਇੱਕ ਇਹੋ ਜਿਹੇ ਮੁੱਖ ਮੰਤਰੀ ਨੇ। ਦੇਖੋ ਬਾਈ ਜੀ, ਅਸੀਂ ਨਾ ਕਾਂਗਰਸੀ ਹਾਂ, ਨਾ ਅਸੀਂ ਅਕਾਲੀ ਹਾਂ, ਨਾ ਅਸੀਂ ਆਮ ਆਦਮੀ ਵਾਲੇ ਹਾਂ, ਨਾ ਹੀ ਅਸੀਂ ਇਹਨਾਂ ਤੋਂ ਕੁਝ ਲੈਣਾ ਹੈ। ਪਰ ਮੈਂ ਉਹ ਬੰਦੇ ਨੂੰ ਸਲੂਟ ਕਰਦਾ ਵੀ ਮੈਂ ਕਹਿੰਦਾ ਇਹੋ ਜਿਹੇ ਮੁੱਖ ਮੰਤਰੀ ਦਾ ਰਾਜ ਰਹਿ ਜੇ ਮੂਹਰਲੇ ਮੂਹਰਲੇ ਆਉਣ ਵਾਲੇ ਸਮੇਂ 'ਚ ਤਾਂ ਇਹ ਨਸ਼ੇ ਦਾ ਨਰਕ ਕਰ ਦੂਗਾ ਜੀ।
ਬਾਬਾ ਜੀ, ਪੰਜਾਬ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਬਾਈ ਜੀ ਦੇਖੋ, ਜਿਹੜਾ ਪੰਜਾਬ ਨੂੰ ਹੁਣ ਮੁੱਖ ਮੰਤਰੀ ਮਿਲ ਗਿਆ, ਇਹੋ ਜਿਹਾ ਯੋਧਾ ਸ਼ਾਇਦ ਨਾ ਮਿਲੇ, ਜਿਹਨੇ ਅੱਜ ਮਾਵਾਂ ਦੇ ਪੁੱਤ ਬਚਾ ਲਏ, ਨਸ਼ਿਆਂ ਨੂੰ ਸ਼ਿਕੰਜਾ ਕੱਸਤਾ, ਨਸ਼ਿਆਂ ਵਾਸਤੇ ਡੰਡਾ ਖਿੱਚ ਲਿਆ। ਅਸੀਂ ਤਾਂ ਕਹਿੰਦੇ ਹਾਂ ਪਰਮਾਤਮਾ ਸੱਚੇ ਪਾਤਸ਼ਾਹ, ਅੱਜ ਜਿਹੜਾ ਅਸੀਂ ਸੇਵਾ ਕਰੀ ਹੈ, ਮੈਂ ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ, ਅਸੀਂ ਅੱਜ ਮਾਨ ਸਾਹਿਬ ਦੇ ਨਾਂ ਦੀ ਪਾਏ ਹੈ ਵੀ ਜਿਹੜਾ ਇਹਨਾਂ ਨੇ ਨਸ਼ੇ ਵਾਲੇ ਦੇ ਸ਼ਿਕੰਜਾ ਕੱਸਿਆ, ਅਸੀਂ ਇਹਦਾ ਦਿਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਰੇਕ ਦੇ ਬੰਦੇ ਦੇ ਲੱਤਾਂ ਦੇ ਵਿੱਚ ਦਮ ਨਹੀਂ ਤੀ ਹੈਗਾ ਵੀ ਜਿਹੜਾ ਨਸ਼ੇ ਵਾਲਿਆਂ ਦੇ ਵਿਰੁੱਧ ਸ਼ਿਕੰਜਾ ਕੱਸ ਦਿੰਦਾ, ਜਿਹੜਾ ਨਸ਼ੇ ਵਾਲਿਆਂ ਦੇ ਫੜ ਕੇ ਇਹਨੇ ਜੂਤ ਫੇਰਿਆ ਜਾਂ ਨਸ਼ੇ ਦੇ ਵਿਰੁੱਧ ਇਹ ਖੜਾ ਹੈ, ਇਹ ਮੁੰਡੇ ਦੇ ਲੱਤਾਂ 'ਚ ਜਾਨ ਹੈ। ਅਸੀਂ ਸਾਰਾ ਪੰਜਾਬ ਇਹਦੇ ਨਾਲ ਆ। ਅਸੀਂ ਦਿਲੋਂ, ਅਸੀਂ ਦੇਖੋ ਆਮ ਆਦਮੀ ਦਾ ਵਰਕਰ ਤਾਂ ਨਹੀਂ ਮੈਂ ਹੈਗਾ ਮੈਂ, ਪਰ ਇਹ ਮੁੰਡੇ ਨੂੰ ਦਿਲੋਂ ਸਲੂਟ ਕਰਦਾ, ਸਾਡੇ ਮੁੱਖ ਮੰਤਰੀ ਨੂੰ ਪੰਜਾਬ ਦੇ ਨੂੰ, ਜਿਹਨੇ ਮਾਵਾਂ ਦੇ ਪੁੱਤ ਬਚਾਉਣੇ ਸ਼ੁਰੂ ਕਰਤੇ। ਨਹੀਂ ਅੱਜ ਤੱਕ ਜਿਹੜਾ ਵੀ ਉਰੇ ਪੰਜਾਬ ਦੇ ਵਿੱਚ ਆਇਆ, ਉਹਨਾਂ ਨੇ ਮਾਵਾਂ ਦੇ ਪੁੱਤਾਂ ਦੇ ਸਿੱਧੀ ਸੇਕੇ ਨੇ। ਇਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਮਾਵਾਂ ਦੇ ਪੁੱਤ ਨੇ ਬਚਾਉਣੇ ਸ਼ੁਰੂ ਕਰਤੇ। ਅਸੀਂ ਕਹਿੰਦੇ ਹਾਂ ਸਾਡਾ ਜਿਹੜੀ ਸਾਡੀ ਉਮਰ ਹੈ ਉਹ ਵੀ ਇਸ ਮੁੱਖ ਮੰਤਰੀ ਨੂੰ ਲੱਗੇ ਜੀ। ਹਾਂਜੀ।
ਇਹ ਸਨ ਬਾਬਾ ਜੀ ਜਿਹੜੇ ਕਿ ਉਰੇ ਸੇਵਾ ਕਰਦੇ ਨੇ। ਜਦੋਂ ਅਸੀਂ ਉਰੇ ਆਏ ਤਾਂ ਭਾਰੀ ਮਾਤਰਾ ਦੇ ਵਿੱਚ ਦੇਖਿਆ ਟਰਾਲੀਆਂ, ਟੈਂਪੂ ਤੇ ਸਿੰਘ ਸਾਹਿਬਾਨ ਜਿਹੜੇ ਬਾਬਾ ਜੀ ਨਾਲ ਸੇਵਾ ਕਰਾਉਂਦੇ ਨੇ, ਉਹ ਉਰੇ ਬੀੜ 'ਚ ਸੇਵਾ ਕਰ ਰਹੇ ਸੀ। ਸਾਡਾ ਵੀ ਮਨ ਕਰਿਆ ਵੀ ਬਾਬਾ ਜੀ ਦੇ ਜ਼ਰੂਰ ਦਰਸ਼ਨ ਕਰੀਏ ਤੇ ਇਹੋ ਜਿਹੀਆਂ ਸੰਗਤਾਂ ਨੂੰ ਵੀ ਦਰਸ਼ਨ ਕਰਾਈਏ ਜਿਹੜੇ ਮਹਾਂਪੁਰਸ਼ ਬਗੈਰ ਲਾਲਚ ਤੋਂ, ਬਗੈਰ ਕਿਸੇ ਪੈਸੇ ਤੋਂ ਲੋਕਾਂ ਦੀ ਤੇ ਗਊਆਂ ਦੀ ਫਰੀ ਸੇਵਾ ਕਰਦੇ ਨੇ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜ਼ਰੂਰ ਬੇਨਤੀ ਕਰਾਂਗੇ ਵੀ ਕੱਟੂ ਵਾਲਿਆਂ ਪਹੁੰਚ ਕੇ ਬਾਬਾ ਜੀ ਕੋਲੇ ਜ਼ਰੂਰ ਉਹ ਕਰਨ। ਬਾਬਾ ਜੀ, ਇੱਕ ਚੀਜ਼ ਰਹਿ ਗਈ ਮੇਨ, ਉਹ ਕਿਹੜੇ ਨੰਬਰ ਤੇ ਸੰਪਰਕ ਕਰਨ ਤੁਹਾਨੂੰ, ਜਿਹੜਾ ਨੰਬਰ ਵੀ ਜ਼ਰੂਰ ਦਰਸ਼ਕਾਂ ਨੂੰ ਦੱਸੋ।
ਬਾਈ ਜੀ, ਸਾਡਾ ਮਿਲਣ ਦਾ ਸਮਾਂ ਦਿਓਲ ਮੈਰਿਜ ਪੈਲਸ, ਪਿੰਡ ਕੱਟੂ ਵਾਲੀਆਂ। ਸਾਨੂੰ ਪਹਿਲਾਂ ਫੋਨ ਤੇ ਨੰਬਰ ਲਵਾ ਕੇ ਆਉਣਾ ਹੈ ਜੀ, ਨੰਬਰ ਤੋਂ ਬਿਨਾਂ ਨਹੀਂ ਆਉਣਾ। ਸਾਡਾ ਪਹਿਲਾ ਮੋਬਾਈਲ ਨੰਬਰ ਹੈਗਾ ਜੀ 90418 69655। ਸਾਡਾ ਦੂਸਰਾ ਨੰਬਰ ਹੈਗਾ 90568 81787। ਕਿਸੇ ਵੀ ਮੇਰੇ ਵੀਰ ਭਾਈ ਨੇ ਸਾਡੇ ਲਵੇ ਦਵਾਈ ਲੈਣ ਵਾਸਤੇ ਆਉਣਾ ਹੈ, ਅਰਦਾਸ ਬੇਨਤੀ ਵਾਸਤੇ ਆਉਣਾ ਹੈ, ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਗਊਆਂ ਨੂੰ ਸੇਵਾ ਕਰਨ ਦੇ ਲਈ ਆਉਣਾ ਹੈ, ਤਾਂ ਉਹ ਪਹਿਲਾਂ ਫੋਨ ਦੇ ਨੰਬਰ ਲਵਾ ਕੇ ਸੰਪਰਕ ਕਰਕੇ ਆਉਣ ਜੀ।
ਬਾਬਾ ਜੀ, ਜਿਵੇਂ ਦੇਸਾਂ ਵਿਦੇਸ਼ਾਂ 'ਚ ਲੋਕ ਬੈਠੇ ਨੇ, ਉਹਨਾਂ ਨੂੰ ਤੁਹਾਡੇ ਕੋਲੇ ਮਿਲਕੀ ਦਵਾਈ ਲੈਣੀ ਪਊਗੀ ਜਾਂ ਕੋਈ ਕੋਰੀਅਰ ਵਗੈਰਾ ਦਾ ਪ੍ਰਬੰਧ ਆ, ਤੇ ਉਹ ਆਪਣੀ ਅਰਦਾਸ ਕਿਵੇਂ ਕਰਵਾਉਣ?
ਦੇਖੋ ਮਹਾਂਪੁਰਸ਼ੋ, ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਬੰਦਾ ਬੈਠਾ ਹੈ, ਉਹ ਜਿੰਨਾ ਵੀ ਮਰਜ਼ੀ ਤੰਗ ਹੈ, ਪਰਿਵਾਰ ਦੇ ਵਿੱਚ ਉਹਦੇ ਖੁਸ਼ੀਆਂ ਨਹੀਂ ਹੈਗੀਆਂ, ਜਾਂ ਸਾਡੀਆਂ ਧੀਆਂ ਧਰਾਣੀਆਂ ਦੇ ਬੱਚਾ ਨਹੀਂ ਪੈਦਾ ਹੁੰਦਾ, ਡਾਕਟਰ ਕਹਿੰਦੇ ਨੇ ਇਹਨਾਂ ਦੇ ਵਾਇਰਸ ਨਹੀਂ ਬਣਦੇ, ਸ਼ੁਕਰਾਣੂ ਨਹੀਂ ਬਣਦੇ, ਬੱਚੇਦਾਨੀ ਦੀਆਂ ਟਿਊਬਾਂ ਬੰਦ ਨੇ, ਬੱਚੇਦਾਨੀ ਕਮਜ਼ੋਰ ਹੈ, ਜਾਂ ਕਹਿੰਦੇ ਨੇ ਵੀ ਬ੍ਰੇਨ ਦੀਆਂ ਨਸਾਂ ਖਰਾਬ ਹੋ ਗਈਆਂ, ਲੱਤਾਂ ਬਾਹਾਂ ਤੋਂ ਤੁਰਿਆ ਨਹੀਂ ਜਾਂਦਾ, ਕਿਸੇ ਕਿਸਮ ਦੀ ਵੀ ਕੋਈ ਔਖਿਆਈ ਹੈ ਪਰਿਵਾਰ ਦੇ ਵਿੱਚ ਆਉਂਦੀ ਹੈ, ਉਹਨਾਂ ਨੇ ਸਾਨੂੰ ਫੋਨ ਕਰਨਾ, ਫੋਨ ਕਰਕੇ ਆਪਦਾ ਐਡਰੈਸ ਭੇਜਣਾ ਹੈ ਜੀ। ਜਿਹੜੇ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਨੇ ਉਹ, ਚਾਹੇ America, Canada, England, France, Australia, Saudi Arab, Europe ਦੇਸ਼ਾਂ 'ਚ, ਅਸੀਂ ਉਹਨਾਂ ਦੇ ਘਰ ਦਵਾਈ ਪਹੁੰਚਾਵਾਂਗੇ ਬਾਈ ਜੀ। ਅਸੀਂ ਦਿਲੋਂ ਦਿਲੋਂ ਹਰੇਕ ਜਿਹੜਾ ਕੋਈ ਬੰਦਾ ਵਿਚਾਰਾ ਪਰਮਾਤਮਾ ਅੱਗੋਂ ਔਖਾ ਹੈਗਾ, ਉਹਦੀ ਸੱਚੇ ਦਿਲੋਂ ਅਸੀਂ ਮਦਦ ਕਰਦੇ ਹਾਂ। ਹਾਂਜੀ।
ਬਾਬਾ ਜੀ ਜਦੋਂ ਬੀੜ 'ਚ ਪਹੁੰਚੇ ਤਾਂ ਸੇਵਾ ਕਰ ਰਹੇ ਸੀ, ਜਦੋਂ ਅਸੀਂ ਦੇਖਿਆ ਤਾਂ ਸਾਡਾ ਵੀ ਮਨ ਕਰਿਆ ਤੇ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਜ਼ਰੂਰ ਮਿਲ ਕੇ ਆਪਣਾ ਜੀਵਨ ਸਫਲਾ ਕਰ ਸਕਦੇ ਹੋ। ਕੈਮਰਾਮੈਨ ਕਬੀਰ ਦੇ ਨਾਲ ਇਕਬਾਲ ਸਿੰਘ ਫਗਵਾੜਾ, D5 channel Punjabi, Sohian ਬੀੜ।